ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਜੀ ਖੰਡੂਰ ਸਾਹਿਬ ਸੀਟ ਦੀ, ਲੋਕ ਸਭਾ ਹਲਕਾ ਜਿਹੜਾ ਹੈਗਾ, ਉੱਥੋਂ ਮੈਂ ਦੋ ਉਮੀਦਵਾਰਾਂ ਦੀ ਗੱਲ ਹੀ ਕਰਨੀ ਹੈ। ਜਿਹੜਾ ਸਾਡਾ ਉਮੀਦਵਾਰ ਹੈ ਬੀਜੇਪੀ ਦਾ, ਉਹਦੀ ਗੱਲ ਮੈਂ ਬਾਅਦ ਵਿੱਚ ਕਰ ਹੀ ਦੇਣੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਆਜ਼ਾਦ ਉਮੀਦਵਾਰ ਹੈ, ਉਹ ਕੌਣ ਹੈ ਜੀ? ਖੱਚ ਅੰਮ੍ਰਿਤਪਾਲ ਖਾਲਿਸਤਾਨੀ, ਜਿਹੜਾ ਕਹਿੰਦਾ ਸੀ ਮੈਂ ਨਹੀਂ ਮੰਨਦਾ ਇੰਡੀਅਨ ਕਾਨੂੰਨ ਨੂੰ। ਜਦੋਂ ਥਾਣੇ ਵਿੱਚ ਗਿਆ ਸੀ, ਪਤਾ ਕੀ ਕਹਿੰਦਾ ਸੀ ਇਹਦੇ ਨਾਲੇ? ਕਹਿੰਦਾ ਏਜੰਸੀਆਂ ਨੂੰ ਤੁਸੀਂ ਰਿਪੋਰਟ ਦਿੱਤੀ ਹੈ, ਮੈਨੂੰ ਤਾਂ ਇਕੱਠ ਕਰਨਾ ਪਿਆ। ਦਿੰਦਾ ਸੀ ਨਾ ਧਮਕੀਆਂ। ਤੇ ਜਿਹੜੇ ਮੂਹਰੇ ਬੈਠੇ ਸੀ ਅਫੀਸਰ, ਉਹ ਵੀਕ ਪੁਆਇੰਟ ਭਾਲਦੇ ਸੀ ਵੀ ਕੋਈ ਨਹੀਂ, ਮਾਰ ਲੈ ਜਿਹੜੀਆਂ ਫੜਾਂ ਮਾਰਨ ਤੈਨੂੰ ਬਣਾਉਣੇ ਬੰਦੇ ਦਾ ਪੁੱਤ। ਫਿਰ NSA ਲਾ ਕੇ ਅਗਲੇ ਨੇ ਠੋਕਿਆ dibrughar ਜੇਲ੍ਹ। ਹੁਣ ਉਸੇ ਕਾਨੂੰਨ ਦੇ ਮੁਤਾਬਕ ਇਲੈਕਸ਼ਨ ਲੜੂ ਜਿਹੜੇ ਕਾਨੂੰਨ ਨੂੰ ਮੰਨਦਾ ਨਹੀਂ ਸੀ, ਉਸੇ ਕਾਨੂੰਨ ਦੇ ਮੁਤਾਬਕ ਸਹੁੰ ਚੁੱਕੂ। ਚਲੋ ਹੁਣ ਇੱਕ ਦੂਜੀ ਗੱਲ ਕਰਦਾ, ਸੁਣ ਲਿਓ ਧਿਆਨ ਦੇ ਨਾਲ। ਉਹ ਗੱਲ ਕਿਹੜੀ ਹੈ? ਪਹਿਲਾਂ ਅਕਾਲੀਆਂ ਨੇ ਕਿਹਾ ਕਿ ਅਸੀਂ ਆਪਣਾ ਉਮੀਦਵਾਰ ਨਹੀਂ ਦੇਵਾਂਗੇ। ਹੁਣ ਗਲੱਕ ਜਿਹੜਾ ਵਿਰਸਾ ਸਿੰਘ ਵਲਟੋਹਾ, ਉਹ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨਤਾ। ਪੰਥਕ ਸੀਟ ਹੈ ਨਾ। ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਸੱਚ ਥੋੜ੍ਹਾ ਜਿਹਾ ਸੁਣ ਲਿਆ ਕਰੋ। ਜਿੱਤਣ ਦੀ ਗੱਲ ਤਾਂ ਦੂਰ ਰਹੀ, ਜਿਹੜੀ ਮਾੜੀ ਮੋਟੀ ਇਮੇਜ ਬਣੀ ਹੁੰਦੀ ਹੈ ਨਾ, ਉਹ ਵੀ ਹੁਣ ਮਿੱਟੀ ਦੇ ਵਿੱਚ ਰੋਲ ਦੇਣੀ ਹੈ ਇਹਨਾਂ ਅਕਾਲੀਆਂ ਤੇ ਕਾਂਗਰਸੀਆਂ ਨੇ। ਧਿਆਨ ਦੇ ਨਾਲ ਸੁਣ ਲਿਓ। ਹੁਣ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਦੇ ਲਈ ਕੀ ਸੋਚਦਾ ਅੰਦਰੋਂ ਅੰਦਰ ਹੀ, ਇਹ ਤਾਂ ਹੁਣ ਸਾਰਿਆਂ ਨੂੰ ਸਮਝ ਆ ਗਈ। ਆ ਜਿਹੜੇ ਅੰਮ੍ਰਿਤਪਾਲ ਦੀ ਮਾਂ ਨੂੰ ਜਾ ਕੇ ਕਹਿੰਦੇ ਸੀ ਅਸੀਂ ਤੇਰੇ ਨਾਲ ਖੜ੍ਹੇ ਹਾਂ, ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਵਾਂਗੇ, ਕਹਿੰਦੇ ਸੀ ਨਾ। ਤੇ ਹੁਣ ਭਾਵੇਂ ਸੰਤ ਸਮਾਜ ਹੋਵੇ ਤੇ ਭਾਵੇਂ ਖਾਲਿਸਤਾਨੀ ਹੋਣ, ਭਾਵੇਂ ਮਾਨ ਦਲ ਹੋਵੇ, ਹੁਣ ਕੀ ਅੰਮ੍ਰਿਤਪਾਲ ਨੂੰ ਵੋਟਾਂ ਪਾਉਣਗੇ ਇਹ ਸਾਰੇ? ਕੀ ਜਿਹੜੇ ਬਾਦਲਾਂ ਦੇ ਜਥੇਦਾਰ ਨੇ, ਜਿਹੜੇ ਅੰਮ੍ਰਿਤਪਾਲ ਦੀ ਮਾਂ ਨੂੰ ਫੂਕ ਦੇ ਕੇ ਧਰਨੇ ਦੇ ਵਿੱਚ ਬੁਲਾਉਂਦੇ ਸੀ, ਹੁਣ ਅੰਮ੍ਰਿਤਪਾਲ ਦੇ ਹੱਕ ਵਿੱਚ ਵੋਟਾਂ ਪਾਉਣਗੇ ਉਹ? ਜਿਹੜਾ ਅਕਾਲੀ ਦਲ ਅੰਮ੍ਰਿਤਪਾਲ ਦੀ ਮੁਲਾਕਾਤ ਕਰਨ ਲਈ ਜਾਂਦਾ ਸੀ dibrughar ਜੇਲ੍ਹ ਦੇ ਵਿੱਚ, ਵਕੀਲ ਭੇਜਦਾ ਸੀ ਆਪਣੇ, ਤੇ ਹੁਣ ਉਹ ਅਕਾਲੀ ਦਲ ਅੰਮ੍ਰਿਤਪਾਲ ਨੂੰ ਵੋਟਾਂ ਪਾਊਗਾ? ਇਹ ਤਾਂ ਸ਼ਰੇਆਮ ਪਤਾ ਲੱਗ ਗਿਆ ਗੇਮ ਕੀ ਹੁੰਦੀ ਹੈ, ਰਾਜਨੀਤੀ ਕੀ ਹੁੰਦੀ ਹੈ। ਅੰਮ੍ਰਿਤਪਾਲ ਦੀਆਂ ਭੇਡਾਂ ਨੂੰ ਬੇਨਤੀ ਹੈ, ਅੱਗੇ ਤਾਂ ਬਚ ਗਏ ਸੀ 10 ਜਾਣੇ 11 ਜਾਣੇ ਜੇਲ੍ਹ ਵਿੱਚੋਂ, ਹੁਣ ਕੋਈ ਪੰਗਾ ਨਾ ਲੈ ਲਿਓ ਖਡੂਰ ਸਾਹਿਬ 'ਤੇ। ਹੁਣ ਪਤਾ ਨਹੀਂ ਕਿੰਨੇ ਕੁ ਨੂੰ ਬੰਦੀ ਬਣਾਉਣਗੇ ਫੜ ਕੇ ਇਹ, ਧਿਆਨ ਰੱਖ ਲਿਓ ਗੱਲ, ਠੀਕ ਹੈ। ਸੱਚ ਕੌੜਾ ਹੁੰਦਾ ਹੈ।
ਔਲੇ ਦਾ ਖਾਧਾ, ਸਿਆਣੇ ਦਾ ਕਿਹਾ, ਰਿਜ਼ਲਟ ਤੇ ਸਵਾਦ ਬਾਅਦ ਵਿੱਚ ਆਉਂਦਾ। ਇਹ ਧਿਆਨ ਦੇ ਨਾਲ ਸੁਣਿਓ, ਧਿਆਨ ਦੇ ਨਾਲ ਸੁਣਿਓ ਮੈਂ ਜਿਹੜੀ ਗੱਲ ਕਹਿਣਾ। ਜੇ ਨਾ ਸੁਣੋਗੇ ਅਸੀਂ ਕੀ ਲੈਣਾ? ਛਿੱਤਰ ਪਹਿਲਾਂ ਖਾਧੇ ਸੀ, ਦੁਬਾਰਾ ਫੇਰ ਖਾ ਲਓਗੇ। ਜਾਣੀ ਕਿ ਜਿਹੜੇ ਅੰਮ੍ਰਿਤਪਾਲ ਨੂੰ ਫੂਕ ਛਕਾਉਣ ਵਾਲੇ ਸੀ, ਉਹ ਵੀ ਅੰਮ੍ਰਿਤਪਾਲ ਦੇ ਹੁਣ ਵਿਰੋਧ ਵਿੱਚ ਭੁਗਤਣਗੇ। ਇਹ ਚੇਤੇ ਰੱਖ ਲਿਓ ਗੱਲ। ਬਸ ਇੰਨੀ ਗੱਲ ਕਰਨੀ ਸੀ। ਹੁਣ ਗੱਲ ਕਰ ਲੈਣਾ ਖਡੂਰ ਸਾਹਿਬ ਤੇ ਹੋਣਾ ਕੀ ਹੈ। ਖਡੂਰ ਸਾਹਿਬ ਤੇ ਪਤਾ ਕੀ ਹੋਣਾ ਹੈ? ਕੁਲਵੀਰ ਜੀਰਾ ਜਿਹੜਾ ਹੈ ਕਾਂਗਰਸ ਦਾ, ਉਹ ਉਮੀਦਵਾਰ ਹੈ ਖਡੂਰ ਸਾਹਿਬ ਤੇ, ਠੀਕ ਹੈ। ਤੇ ਅਕਾਲੀਆਂ ਦਾ ਕੌਣ ਹੈ? ਵਿਰਸਾ ਸਿੰਘ ਵਲਟੋਹਾ। ਆਜ਼ਾਦ ਕੌਣ ਹੈ? ਅੰਮ੍ਰਿਤਪਾਲ। ਮਾਨ ਦਲ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ, ਠੀਕ ਹੈ। ਬੀਜੇਪੀ ਦਾ ਮੰਨਾ। ਤੇ ਹੁਣ ਉੱਥੇ ਸੀਟ ਕਲੀਅਰ ਕਿਹਦੀ ਹੈ? ਬੀਜੇਪੀ ਦੀ। ਹੁਣ ਮੈਨੂੰ ਇਹੀ ਕਹਿਣਾ, ਲੈ ਜਿਹੜੀ ਸੀਟ ਦੀ ਇਹ ਗੱਲ ਕਰਦਾ ਬੀਜੇਪੀ ਨੂੰ ਜਿਤਾ ਦਿੰਦਾ। ਭਰਾਵੋ, ਅਸੀਂ ਨਹੀਂ ਜਿਤਾਉਂਦੇ, ਜਿਤਾਉਣ ਵਾਲੇ ਲੋਕ ਨੇ। ਇਹ ਤਾਂ ਸਰਵੇ ਕਰ ਰਹੇ ਹਾਂ, ਮਜ਼ਦੂਰ ਦੀ ਗੱਲ ਕਰ ਰਹੇ ਹਾਂ। ਮਜ਼ਦੂਰ ਤੁਹਾਡੇ ਸਾਰਿਆਂ ਤੋਂ ਅੱਕਿਆ ਹੋਇਆ। ਤੁਸੀਂ ਮਜ਼ਦੂਰ ਲਈ ਕਿਸੇ ਨੇ, ਮਜ਼ਦੂਰ ਦੀ ਕਿਸੇ ਨੇ ਤੁਹਾਡੇ 'ਚੋਂ ਗੱਲ ਨਹੀਂ ਕੀਤੀ। ਇਸ ਕਰਕੇ ਜਿਹੜੇ ਪੱਤੇ ਖੇਡੇ ਗਏ ਨੇ ਤੇ ਉਹਨਾਂ ਪੱਤਿਆਂ ਦੇ ਵਿੱਚ ਜਿਹੜੀ ਕਾਮਯਾਬੀ ਹੈ ਉਹ ਬੀਜੇਪੀ ਦੇ ਹੱਥ ਲੱਗ ਰਹੀ ਹੈ। ਬਸ ਇੰਨੀ ਗੱਲ ਕਰਨੀ ਸੀ। ਅੰਮ੍ਰਿਤਪਾਲ ਖੱਚ ਨੂੰ ਜਾਂ ਉਹਦੀਆਂ ਭੇਡਾਂ ਨੂੰ ਬੇਨਤੀ ਕਰ ਦੇਣਾ ਕਿ ਪਹਿਲਾਂ ਤਾਂ ਫੂਕ ਵਿੱਚ ਆ ਕੇ ਵੱਡੀਆਂ ਵੱਡੀਆਂ ਫੜਾਂ ਮਾਰ ਬੈਠੇ, ਹੁਣ ਨਾ ਕਿਤੇ ਕੋਈ ਗਲਤ ਕੰਮ ਕਰ ਲਿਓ। ਹੁਣ ਛਿੱਤਰ ਇੰਨੇ ਕੁ ਪੈਣਗੇ, ਮੈਂ ਕਹਿੰਦਾ ਚੇਤੇ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।